ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਾਂਜੀ, ਆਪਾਂ ਗੁਰਬਾਣੀ ਦੀ ਲੜੀ ਅੱਗੇ ਤੋਰਦੇ ਹਾਂ ਜੀ। ਸ੍ਰੀ ਰਾਗ ਦੇ ਵਿੱਚ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਚੱਲ ਰਹੀ ਹੈ ਜੀ। ਆਪਾਂ ਅੱਜ Guru Granth Sahib ji ਦੇ ਅੰਗ 35 ਤੇ 36 ਦੇ ਉੱਪਰ ਜੋ ਬਾਣੀ ਹੈ, ਉਹਦੇ ਵਿੱਚ ਵਿਚਾਰ ਕਰਦੇ ਹਾਂ ਜੀ। ਸ੍ਰੀ ਰਾਗ ਮਹੱਲਾ ਤੀਜਾ। ਆਪਣਾ ਭਉ ਤਿਨ ਪਾਇਓਨ ਜਿਨ ਗੁਰ ਕਾ ਸ਼ਬਦ ਵਿਚਾਰ। ਸਤ ਸੰਗਤੀ ਸਦਾ ਮਿਲ ਰਹੇ ਸੱਚੇ ਕੇ ਗੁਣ ਸਾਰ। ਦੁਬਿਧਾ ਮੈਲ ਚੁਕਾਇਨ ਹਰ ਰਾਖਿਆ ਉਰ ਧਾਰ। ਸੱਚੀ ਬਾਣੀ ਸੱਚ ਮਨ ਸੱਚੇ ਨਾਲ ਪਿਆਰ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਕਿ ਜੋ ਜੀਵ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਨੇ, ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ 'ਚ ਟਿਕਾ ਕੇ ਰੱਖਦੇ ਨੇ, ਉਹਨਾਂ ਨੂੰ ਪਰਮਾਤਮਾ ਆਪਣਾ ਨਿਰਮਲ ਭਉ ਦਿੰਦੇ ਨੇ। ਜਿਸ ਤਰ੍ਹਾਂ ਕਹਿੰਦੇ ਨੇ ਜਿਹੜੀ ਪਰਮਾਤਮਾ ਦੀ ਭਗਤੀ ਆ, ਉਹ ਪਰਮਾਤਮਾ ਦੇ ਭਉ ਤੇ ਭਾਉ ਤੋਂ ਬਿਨਾਂ ਨਹੀਂ ਹੁੰਦੀ। ਭਉ ਪਰਮਾਤਮਾ ਦਾ ਡਰ ਤੇ ਭਾਉ ਪਰਮਾਤਮਾ ਲਈ ਪਿਆਰ। ਭਉ ਮਤਲਬ ਇਹ ਇੱਕ ਜਿੱਦਾਂ ਨਿਰਮਲ ਭਉ ਇਹਨੂੰ ਕਹਿੰਦੇ ਨੇ, ਇੱਕ ਪਿਆਰਾ ਜਿਹਾ ਡਰ ਪਰਮਾਤਮਾ ਦਾ ਇਨਸਾਨ ਨੂੰ ਬਣਿਆ ਰਹਿੰਦਾ ਕਿ ਉਹ ਮੇਰੇ ਵੱਲ ਹਰ ਵਕਤ ਦੇਖ ਰਿਹਾ। ਤੇ ਭਾਉ ਹੁੰਦਾ ਪਿਆਰ। ਇਹ ਕਹਿੰਦੇ ਵੀ ਜਿਹੜਾ ਇਹ ਭਉ ਤੇ ਭਾਉ ਆ, ਹਰ ਇੱਕ ਨੂੰ ਨਹੀਂ ਪਰਮਾਤਮਾ ਦਿੰਦੇ, ਇਹ ਵੀ ਬਖਸ਼ਿਸ਼ ਨਾਲ ਹੀ ਮਿਲਦਾ। ਸਤ ਸੰਗਤੀ ਸਦਾ ਮਿਲ ਰਹੇ ਸੱਚੇ ਕੇ ਗੁਣ ਸਾਰ। ਫਿਰ ਉਹ ਜੀਵ ਜਿਨ੍ਹਾਂ ਨੂੰ ਪਰਮਾਤਮਾ ਆਪਣਾ ਨਿਰਮਲ ਭਉ ਦਿੰਦੇ ਨੇ, ਉਹ ਕਹਿੰਦੇ ਸਤ ਸੰਗਤ ਦੇ ਵਿੱਚ ਹਮੇਸ਼ਾ ਮਿਲ ਕੇ, ਸਤ ਸੰਗਤ ਦੇ ਨਾਲ ਮਿਲ ਕੇ ਕਹਿੰਦੇ ਵੀ ਉਹ ਸੱਚੇ ਪਰਮਾਤਮਾ ਦੇ ਗੁਣਾਂ ਨੂੰ ਸੰਭਾਲ ਕੇ ਰੱਖਦੇ ਨੇ। ਫਿਰ ਪਰਮਾਤਮਾ ਉਹਨਾਂ ਦੀ ਦੁਬਿਧਾ ਮੈਲ ਚੁਕਾਇਨ। ਉਹਨਾਂ ਦੀ ਕਹਿੰਦੇ ਜਿਹੜੀ ਉਹ ਦੁਬਿਧਾ ਹੈਗੀ ਆ, ਜਿਹੜੀ ਹੁੰਦੀ ਆ ਦੁਚਿੱਤੀ ਵਾਲੀ, ਦੁਚਿੱਤੀ ਹੁੰਦੀ ਹੈ ਜਦੋਂ ਜੀਵ ਮਾਇਆ ਵਿੱਚ ਵੀ ਤੇ ਮਾਇਆ ਤੋਂ ਬਾਹਰ ਵੀ, ਦੋਨਾਂ ਪਾਸੇ ਹੀ ਹੈਗਾ, ਮਤਲਬ ਦੋਨਾਂ ਪਾਸੇ ਹੀ ਰਹਿੰਦਾ। ਤੇ ਕਹਿੰਦੇ ਫਿਰ ਪਰਮਾਤਮਾ ਉਹਨਾਂ ਜੀਵਾਂ ਦੀ ਜਿਹੜੀ ਇਹ ਦੁਬਿਧਾ ਵਾਲੀ ਮੈਲ ਆ, ਉਹਨਾਂ ਦੇ ਅੰਦਰੋਂ ਇਹ ਖਤਮ ਕਰ ਦਿੰਦੇ ਨੇ ਤੇ ਉਹ ਜੀਵ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ, ਹਿਰਦੇ ਵਿੱਚ ਟਿਕਾਈ ਰੱਖਦੇ ਨੇ।
ਸੱਚੀ ਬਾਣੀ ਸੱਚ ਮਨ। ਅਤੇ ਕਹਿੰਦੇ ਸੱਚੀ ਪਰਮਾਤਮਾ ਦੀ ਜਿਹੜੀ ਬਾਣੀ ਹੈਗੀ ਆ, ਉਹ ਜੀਵ ਦੇ ਮਨ ਵਿੱਚ ਵਸੀ ਰਹਿੰਦੀ ਆ ਅਤੇ ਇਹਦੇ ਨਾਲ ਪਰਮਾਤਮਾ ਉਸ ਜੀਵ ਦੇ ਮਨ ਵਿੱਚ ਵਸਦਾ ਹੈ, ਹਿਰਦੇ ਵਿੱਚ ਵਸਦਾ ਹੈ ਅਤੇ ਉਹਨੂੰ ਸੱਚੇ ਨਾਲ ਪਿਆਰ ਪਿਆ ਰਹਿੰਦਾ ਹੈ। ਮਨ ਮੇਰੇ ਹਉਮੈ ਮੈਲ ਭਰ ਨਾਲ। ਕਹਿੰਦੇ ਜਿਹੜਾ ਸਾਡਾ ਜੀਵਾਂ ਦਾ ਮਨ ਹੈਗਾ, ਸੰਸਾਰਿਕ ਜੀਵਾਂ ਦਾ, ਇਹ ਹਉਮੈ ਦੇ ਨਾਲ ਭਰਿਆ ਰਹਿੰਦਾ ਹੈ। ਹਰ ਨਿਰਮਲ ਸਦਾ ਸੋਹਣਾ ਸ਼ਬਦ ਸਵਾਰਨ ਹਾਰ। ਰਹਾਉ। ਕਹਿੰਦੇ ਪਰ ਜੋ ਹਰੀ ਆ ਪਰਮਾਤਮਾ, ਉਹ ਨਿਰਮਲ ਆ, ਉਹਨੂੰ ਕੋਈ ਮੈਲ ਨਹੀਂ ਲੱਗਦੀ, ਉਹ ਸਦਾ ਹੀ ਸੋਹਣਾ ਹੈਗਾ। ਕਹਿੰਦੇ ਉਹੀ ਆਪਣੇ ਸ਼ਬਦ ਦੇ ਨਾਲ ਜੀਵਾਂ ਨੂੰ ਵੀ ਸਵਾਰਨਹਾਰ ਆ, ਜੀਵਾਂ ਨੂੰ ਵੀ ਉਹੀ ਸਵਾਰਦਾ ਹੈ, ਜਿਨ੍ਹਾਂ ਦੀ ਹਉਮੈ ਦੀ ਮੈਲ ਕੱਢ ਦਿੰਦਾ ਹੈ। ਰਹਾਉ। ਸੱਚੇ ਸ਼ਬਦ ਮਨ ਮੋਹਿਆ, ਪ੍ਰਭ ਆਪੇ ਲਏ ਮਿਲਾਏ। ਕਹਿੰਦੇ ਜਿਹੜੇ ਜੀਵਾਂ ਦਾ ਮਨ ਸੱਚੇ ਦੇ ਸ਼ਬਦ ਨਾਲ, ਸੱਚੀ ਦੀ ਬਾਣੀ ਦੇ ਨਾਲ ਮੋਹਿਆ ਹੁੰਦਾ ਹੈ, ਉਹ ਸੱਚੇ ਦੇ ਨਾਲ ਪ੍ਰੇਮ ਵਿੱਚ ਹੁੰਦੇ ਨੇ, ਪਰਮਾਤਮਾ ਉਹਨਾਂ ਨੂੰ ਆਪਣੇ ਨਾਲ ਆਪੇ ਹੀ ਮਿਲਾ ਲੈਂਦੇ ਨੇ। ਅਨਦਿਨ ਨਾਮੇ ਰਤਿਆ, ਜੋਤੀ ਜੋਤ ਸਮਾਏ। ਕਹਿੰਦੇ ਜੋ ਹਰ ਰੋਜ਼ ਹੀ ਪਰਮਾਤਮਾ ਦੇ, ਹਰ ਰੋਜ਼ ਹੀ, ਹਰ ਟਾਈਮ ਹੀ ਪਰਮਾਤਮਾ ਦੇ ਨਾਮ ਵਿੱਚ ਰੰਗੇ ਰਹਿੰਦੇ ਨੇ, ਉਹ ਆਪਣੀ ਜੋਤ ਪਰਮਾਤਮਾ ਦੀ ਜੋਤ ਦੇ ਨਾਲ ਮਿਲਾ ਲੈਂਦੇ ਨੇ। ਜੋਤੀ ਹੂ ਪ੍ਰਭ ਜਾਪਦਾ, ਬਿਨ ਸਤਿਗੁਰ ਬੂਝ ਨਾ ਪਾਏ। ਕਹਿੰਦੇ ਵੀ ਜਿਹੜੀ ਇਹ ਸਾਡੇ ਅੰਦਰ ਅਸੀਂ ਪਰਮਾਤਮਾ ਦੀ ਜੋਤ, ਜਿਹੜਾ ਵੀ ਜੀਵ ਆਪਣੇ ਅੰਦਰ ਪਰਮਾਤਮਾ ਦੀ ਜੋਤ ਨੂੰ ਪਹਿਚਾਣ ਲੈਂਦਾ, ਕਹਿੰਦੇ ਵੀ ਉਹਦੇ ਜੋਤ ਦੇ ਨਾਲ ਹੀ ਫਿਰ ਉਹਨੂੰ ਪਰਮਾਤਮਾ ਦਾ ਪਤਾ ਲੱਗਦਾ, ਪਰਮਾਤਮਾ ਨਾਲ ਸਾਂਝ ਪੈਂਦੀ ਆ। ਪਰ ਬਿਨ ਸਤਿਗੁਰ ਬੂਝ ਨਾ ਪਾਏ। ਕਹਿੰਦੇ ਜਿਹੜੀ ਇਹ ਜੋਤ ਆ, ਇਹਦੇ ਬਾਰੇ ਵੀ ਸਤਿਗੁਰ ਤੋਂ ਬਿਨਾਂ ਜੀਵ ਨੂੰ ਪਤਾ ਨਹੀਂ ਲੱਗਦਾ। ਸਤਿਗੁਰੂ ਇਹਦੀ ਜਿੱਦਾਂ ਬੁਝਾਉਂਦੇ ਨੇ, ਜੀਵ ਨੂੰ ਇਹਦੀ ਸੋਝੀ ਦਿੰਦੇ ਨੇ ਇਸ ਜੋਤ ਦੀ ਜੋ ਸਾਡੇ ਅੰਦਰ ਪਰਮਾਤਮਾ ਦੀ ਜਗ ਰਹੀ ਹੈ, ਇਹਦੀ ਸੋਝੀ ਵੀ ਜੀਵ ਨੂੰ ਸਤਿਗੁਰ ਤੋਂ ਹੀ ਮਿਲਦੀ ਆ। ਜਿਨ ਕੋ ਪੂਰਬ ਲਿਖਿਆ, ਸਤਿਗੁਰ ਭੇਟਿਆ ਤਿਨ ਆਏ। ਕਹਿੰਦੇ ਜਿਨ੍ਹਾਂ ਦੇ ਪੁਰਾਣੇ ਚੰਗੇ ਕਰਮ ਲਿਖੇ ਨੇ, ਉਹਨਾਂ ਦਾ ਹੀ ਸਤਿਗੁਰ ਦੇ ਨਾਲ ਮਿਲਾਪ ਹੁੰਦਾ ਹੈ। ਵਿਣ ਨਾਵੈ ਸਭ ਡੁੰਮਣੀ, ਦੂਜੇ ਭਾਏ ਖੁਆਏ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਰਾ ਸੰਸਾਰ ਇੱਕ ਤਰ੍ਹਾਂ ਮਾਇਆ ਦੇ ਪਿਆਰ ਦੇ ਵਿੱਚ ਹੀ ਖੁਆਰ ਹੋ ਰਿਹਾ ਹੈ ਦੂਜੇ ਭਾਉ ਦੇ ਵਿੱਚ।
ਤਿਸ ਬਿਨ ਘੜੀ ਨਾ ਜੀਵਦੀ ਦੁਖੀ ਰੈਣ ਵਿਹਾਏ, ਭਰਮ ਭੁਲਾਣਾ ਅੰਧੁਲਾ ਫਿਰ ਫਿਰ ਆਵੈ ਜਾਏ। ਕਹਿੰਦੇ ਵੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜਾ ਜੀਵ ਆ, ਉਹ ਆਤਮਿਕ ਜਿਹੜੀ ਜ਼ਿੰਦਗੀ ਆ ਉਹ ਨਹੀਂ ਜੀ ਸਕਦਾ ਇੱਕ ਘੜੀ ਲਈ ਵੀ। ਅਤੇ ਉਹਦੀ ਜਿਹੜੀ ਸਾਰੀ ਇਹ ਜੀਵਨ ਰੂਪੀ ਰਾਤ ਹੈਗੀ ਆ ਸੰਸਾਰ ਦੇ ਵਿੱਚ, ਉਹ ਦੁੱਖਾਂ ਵਿੱਚ ਹੀ ਬੀਤਦੀ ਆ। ਕਹਿੰਦੇ ਫਿਰ ਉਹ ਮਾਇਆ ਦੇ ਪ੍ਰੇਮ ਦੇ ਵਿੱਚ ਅੰਧੁਲਾ, ਅੰਧਾ ਹੋਇਆ ਰਹਿੰਦਾ ਹੈ। ਫਿਰ ਉਹਦਾ ਜਨਮ ਮਰਨ ਦਾ ਚੱਕਰ ਬਣਿਆ ਰਹਿੰਦਾ ਹੈ, ਮੁੜ ਮੁੜ ਕੇ ਉਹ ਜਨਮ ਲੈਂਦਾ ਹੈ। ਨਦਰ ਕਰੇ ਪ੍ਰਭ ਆਪਣੀ ਆਪੇ ਲਏ ਮਿਲਾਏ। ਕਹਿੰਦੇ ਉਹ ਨਦਰ ਕਰਨ ਵਾਲਾ ਪਰਮਾਤਮਾ ਜੋ ਮਿਹਰਾਂ ਕਰਦਾ ਹੈ, ਜਦੋਂ ਉਹ ਮਿਹਰ ਕਰਦਾ ਹੈ ਜੀਵ 'ਤੇ ਤਾਂ ਉਸ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਸਭ ਕਿਛ ਸੁਣਦਾ ਵੇਖਦਾ ਕਿਉ ਮੁੱਕਰ ਪਿਆ ਜਾਏ, ਪਾਪੋ ਪਾਪ ਕਮਾਵਦੇ ਪਾਪੈ ਪਚੇ ਪਚਾਏ। ਕਹਿੰਦੇ ਉਹ ਪਰਮਾਤਮਾ ਕਹਿੰਦੇ ਹਰ ਟਾਈਮ ਜੋ ਕੁਛ ਵੀ ਅਸੀਂ ਕਰਦੇ ਹਾਂ ਉਹਨੂੰ ਸੁਣਦਾ ਵੀ ਆ ਅਤੇ ਉਹਨੂੰ ਵੇਖਦਾ ਹੈ। 24 ਘੰਟੇ ਸੱਤੇ ਦਿਨ, ਕੋਈ ਟਾਈਮ ਇੱਦਾਂ ਦੀ ਨਹੀਂ ਜਦੋਂ ਪਰਮਾਤਮਾ ਸਾਨੂੰ ਦੇਖ ਨਹੀਂ ਰਿਹਾ, ਸਾਡੇ ਅੰਦਰ ਹੀ ਬੈਠਾ ਉਹ। ਫਿਰ ਕਹਿੰਦੇ ਵੀ ਇਨਸਾਨ ਫਿਰ ਵੀ ਕਹਿੰਦੇ ਵੀ ਮਾੜਾ ਕੰਮ ਕਰ ਕੇ ਮੁੱਕਰ ਜਾਂਦਾ ਵੀ ਮੈਂ ਇਹ ਕੀਤਾ ਨਹੀਂ। ਕਹਿੰਦੇ ਜਿਹੜੇ ਪਾਪ ਕਰਨ ਵਾਲੇ ਨੇ ਉਹ ਸਦਾ ਹੀ ਸੰਸਾਰ ਦੇ ਵਿੱਚ ਪਾਪ ਕਰਦੇ ਤਾਂ ਹੈ, ਪਰ ਫਿਰ ਉਹ ਆ ਪਾਪ ਦੇ ਵਿੱਚ ਆਪ ਹੀ ਸੜਦੇ ਰਹਿੰਦੇ ਨੇ। ਇਹ ਪਾਪਾਂ ਦੀ ਜਿਹੜੀ ਅੱਗ ਆ ਨਾ, ਉਹਨਾਂ ਨੂੰ ਫਿਰ ਆਪ ਹੀ ਸਾੜਦੀ ਰਹਿੰਦੀ ਆ। ਸੋ ਪ੍ਰਭ ਨਦਰ ਨਾ ਆਵਈ ਮਨਮੁਖ ਬੂਝ ਨਾ ਪਾਏ। ਕਹਿੰਦੇ ਕਿਉਂਕਿ ਉਹ ਮਨਮੁਖ ਹੁੰਦੇ ਨੇ, ਫਿਰ ਉਹ ਇਸ ਗੱਲ ਨੂੰ ਬੁੱਝ ਨਹੀਂ ਸਕਦੇ ਕਿ ਪਰਮਾਤਮਾ ਸਾਨੂੰ ਹਰ ਵਕਤ ਸੁਣਦਾ ਅਤੇ ਵੇਖਦਾ, ਕਿਉਂਕਿ ਉਹ ਪਰਮਾਤਮਾ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ, ਉਹਨਾਂ ਨੂੰ ਨਹੀਂ ਪਤਾ ਕਿ ਪਰਮਾਤਮਾ ਸਾਡੇ ਅੰਦਰ ਹੈ। ਜਿਸ ਵਿਖਾਲੈ ਸੋਈ ਵੇਖੈ ਨਾਨਕ ਗੁਰਮੁਖ ਪਾਏ। ਕਹਿੰਦੇ ਵੀ ਇਹ ਗੁਰੂ ਦੀ ਕਹਿੰਦੇ ਵੀ ਸ਼ਰਨ ਪਿਆਂ ਹੀ ਪਤਾ ਲੱਗਦਾ, ਜਿਹਨੂੰ ਗੁਰੂ ਇਸ ਗੱਲ ਦੀ ਸੋਝੀ ਦੇ ਦਿੰਦੇ ਨੇ ਕਿ ਪਰਮਾਤਮਾ ਸਾਡੇ ਅੰਦਰ ਆ, ਫਿਰ ਉਸ ਜੀਵ ਨੂੰ ਹੀ ਇਸ ਗੱਲ ਦਾ ਪਤਾ ਲੱਗਦਾ। ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨਾ ਤੁਟਈ ਹਉਮੈ ਪੀੜ ਨਾ ਜਾਏ, ਗੁਰ ਪ੍ਰਸਾਦੀ ਮਨ ਵਸੈ ਨਾਮੈ ਰਹੈ ਸਮਾਏ। ਹਾਂਜੀ, ਕਹਿੰਦੇ ਜਿਹੜੀ ਸਾਡੇ ਜੀਵ ਦੇ ਅੰਦਰ ਇਹ ਹਉਮੈ ਦੀ ਪੀੜ ਆ, ਕਹਿੰਦੇ ਇਹ ਗੁਰੂ ਤੋਂ ਬਿਨਾਂ ਇਹ ਹਉਮੈ ਦਾ ਰੋਗ ਆ, ਇਹ ਟੁੱਟਦਾ ਹੀ ਨਹੀਂ ਹੈਗਾ। ਕਹਿੰਦੇ ਜੇ ਗੁਰੂ ਦੀ ਕਿਰਪਾ ਹੁੰਦੀ ਆ ਫਿਰ ਪਰਮਾਤਮਾ ਸਾਡੇ ਮਨ ਦੇ ਵਿੱਚ ਵਸਦਾ ਅਤੇ ਅਸੀਂ ਫਿਰ ਨਾਮ ਦੇ ਵਿੱਚ ਸਮਾਏ ਰਹਿੰਦੇ ਹਾਂ।
ਗੁਰ ਸਬਦੀ ਹਰ ਪਾਈਐ, ਬਿਨ ਸਬਦੈ ਭਰਮ ਭੁਲਾਏ। ਕਹਿੰਦੇ ਗੁਰੂ ਦੇ ਸ਼ਬਦ ਦੁਆਰਾ ਹੀ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ, ਪਰ ਉਸ ਸ਼ਬਦ ਤੋਂ ਬਿਨਾਂ ਅਸੀਂ ਭਰਮ ਭੁਲੇਖੇ ਵਿੱਚ ਪਏ ਰਹਿੰਦੇ ਹਾਂ, ਸਾਨੂੰ ਜੀਵਨ ਦੇ ਅਸਲੀਅਤ ਦਾ ਪਤਾ ਹੀ ਨਹੀਂ ਲੱਗਦਾ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਲਾਹ ਤੂੰ, ਫਿਰ ਆਵਣ ਜਾਣ ਨਾ ਹੋਏ। ਰਹਾਉ। ਕਹਿੰਦੇ ਹੇ ਮੇਰੇ ਮਨ, ਕਹਿੰਦੇ RAM ਨਾਮ, ਕਹਿੰਦੇ ਪਰਮਾਤਮਾ ਦੇ ਨਾਮ ਦੀ ਤੂੰ ਸਿਫਤ ਸਲਾਹ ਕਰ, ਫਿਰ ਤੇਰਾ ਇਹ ਜੰਮਣ ਮਰਨ ਦਾ ਜਿਹੜਾ ਹੈਗਾ ਗੇੜ ਇਹ ਵੀ ਖਤਮ ਹੋ ਜਾਊਗਾ, ਫਿਰ ਤੂੰ ਆਪਣੇ ਨਿੱਜ ਦੇ ਘਰ ਵਿੱਚ ਵਾਸਾ ਪਾ ਲਏਗਾ। ਨਿੱਜ ਦਾ ਘਰ ਕੀ? ਜਿਹੜਾ ਸਦਾ ਤੇ ਰਹਿਣ ਵਾਲਾ ਤੇਰਾ ਘਰ ਆ। ਇਹ ਜਿਹੜੇ ਦੁਨੀਆ ਵਾਲੇ ਘਰ ਨੇ ਇਹ ਤਾਂ ਛੱਡ ਜਾਣੇ ਨੇ ਨਾ ਇੱਕ ਦਿਨ, ਪਰ ਜਿਹੜਾ ਉਹ ਘਰ ਆ ਜਦੋਂ ਉੱਥੇ ਵਾਸਾ ਹੋ ਗਿਆ ਫਿਰ ਉਹ ਸਦਾ ਲਈ ਵਾਸਾ ਹੋ ਜਾਣਾ, ਤਾਂ ਹੀ ਉਹਨੂੰ ਨਿੱਜ ਘਰ ਕਹਿੰਦੇ ਨੇ, ਜਿਹੜਾ ਤੁਹਾਡਾ ਆਪਣਾ ਘਰ ਆ, ਜਿਹੜੀ ਪਰਮਾਤਮਾ ਦੇ ਨਾਲ ਇੱਕਮਿਕਤਾ ਹੋ ਜਾਣੀ ਆ। ਹਰ ਇੱਕੋ ਦਾਤਾ ਵਰਤਦਾ, ਦੂਜਾ ਅਵਰ ਨਾ ਕੋਏ। ਸ਼ਬਦ ਸਲਾਹੀ ਮਨ ਵਸੈ, ਸਹਜੇ ਹੀ ਸੁਖ ਹੋਏ। ਕਹਿੰਦੇ ਸਾਰਾ ਕੁਝ ਕਰਨ ਵਾਲਾ, ਸਾਰੀਆਂ ਦਾਤਾਂ ਦੇਣ ਵਾਲਾ ਉਹ ਇੱਕੋ ਹੀ ਦਾਤਾ ਜਿਹਦਾ ਹੁਕਮ ਦੁਨੀਆ ਵਿੱਚ ਚੱਲ ਰਿਹਾ, ਜਿਹੜਾ ਸਾਰੀ ਕਾਰ ਕਰ ਰਿਹਾ, ਹੋਰ ਕੋਈ ਨਹੀਂ ਹੈ ਜਿਹੜਾ ਮਤਲਬ ਇਹ ਸਭ ਕੁਝ ਕਰ ਸਕੇ ਜੋ ਪਰਮਾਤਮਾ ਕਰ ਰਿਹਾ। ਕਹਿੰਦੇ ਵੀ ਉਹਨੂੰ ਪਰਮ ਗੁਰੂ ਦੇ ਸ਼ਬਦ ਦੇ ਨਾਲ ਸਲਾਹਿਆ ਕਰ, ਉਹਦੀ ਸਿਫਤ ਕਰਿਆ ਕਰ, ਤਾਂ ਤੇਰੇ ਮਨ ਵਿੱਚ ਵਸ ਜੂਗਾ ਤੇ ਫਿਰ ਤੈਨੂੰ ਸਹਿਜੇ ਹੀ, ਤੈਨੂੰ ਬੜਾ ਸੁਖਾਲਾ ਹੀ ਆਤਮਿਕ ਆਨੰਦ ਮਿਲ ਜੂਗਾ। ਸਭ ਨਦਰੀ ਅੰਦਰ ਵੇਖਦਾ, ਜੈ ਭਾਵੈ ਤੈ ਦੇ। ਹਉਮੈ ਸਭਾ ਗਣਤ ਹੈ, ਗਣਤੇ ਨੌ ਸੁਖ ਨਾਹੇ। ਬਿਖ ਕੀ ਕਾਰ ਕਮਾਵਣੀ, ਬਿਖ ਹੀ ਮਾਹੇ ਸਮਾਹੇ। ਕਹਿੰਦੇ ਉਹ ਪਰਮਾਤਮਾ ਨਦਰੀ ਅੰਦਰ, ਕਹਿੰਦੇ ਉਹ ਸਾਰਿਆਂ ਤੇ ਕਿਰਪਾ ਦੀ ਦ੍ਰਿਸ਼ਟੀ ਰੱਖਦਾ, ਪਰ ਜਿਹਨੂੰ ਚਾਹੁੰਦਾ ਉਹਨੂੰ ਉਹ ਨਾਮ ਦੀ ਦਾਤ ਦੇ ਦਿੰਦਾ। ਕਹਿੰਦੇ ਜਿਹੜਾ ਇਨਸਾਨ ਹਉਮੈ ਵਿੱਚ ਰਹਿੰਦਾ ਉਹ ਹਮੇਸ਼ਾ ਚਿੰਤਾ ਵਿੱਚ ਹੀ ਰਹਿੰਦਾ, ਉਹਨੂੰ ਕੋਈ ਸੁੱਖ ਨਹੀਂ ਰਹਿੰਦਾ। ਕਹਿੰਦੇ ਵੀ ਉਹ ਬਿਖ ਕੀ ਕਾਰ ਕਮਾਵਣੀ, ਕਿਉਂਕਿ ਜਿੱਦਾਂ ਦੀ ਉਹ ਹਉਮੈ ਵਿੱਚ ਰਹਿ ਕੇ ਕੰਮਕਾਰ ਕਰਦਾ, ਜਿੱਦਾਂ ਦੀ ਉਹਦੀ ਸੋਚਣੀ ਹੁੰਦੀ ਆ, ਜਿੱਦਾਂ ਦਾ ਉਹਦਾ ਕਾਰ ਵਿਹਾਰ ਹੁੰਦਾ, ਫਿਰ ਹਮੇਸ਼ਾ ਉਹ ਇਸ ਬਿਖ ਹੀ ਵਿਕਾਰਾਂ ਵਿੱਚ ਹੀ ਫਸਿਆ ਰਹਿੰਦਾ ਹੈ। ਬਿਨ ਨਾਵੈ ਠੌਰ ਨਾ ਪਾਇਨੀ, ਜਮਪੁਰ ਦੂਖ ਸਹਾਏ। ਕਹਿੰਦੇ ਪਰਮਾਤਮਾ ਦੇ ਨਾਉ ਤੋਂ ਬਿਨਾਂ ਸਾਨੂੰ ਸ਼ਾਂਤੀ ਨਹੀਂ ਮਿਲਦੀ, ਫਿਰ ਹਮੇਸ਼ਾ ਜਮ ਦੇ ਦਰ ਦੇ ਨਾਲ ਹੀ ਵਾਹ ਪਿਆ ਰਹਿੰਦਾ ਤੇ ਦੁੱਖ ਸਹਾਰਨੇ ਪੈਂਦੇ ਨੇ। ਜੀਉ ਪਿੰਡ ਸਭ ਤਿਸ ਦਾ, ਤਿਸੇ ਦਾ ਆਧਾਰ।
ਕਹਿੰਦੇ ਸਾਨੂੰ ਜੀਵਾਂ ਨੂੰ ਜਿਹਨੇ ਇਹ ਸਾਨੂੰ ਜੀਓ, ਸਾਡੇ ਅੰਦਰ ਜਿਹੜਾ ਜੀਓ ਪਾਇਆ, ਸਾਡੇ ਸਰੀਰ ਦਿੱਤਾ, ਸਾਡੀ ਜਿਹੜੀ ਹੈਗੀ ਆ ਜਿਹੜੇ ਪ੍ਰਾਣ ਨੇ, ਸਾਡੀ ਆਤਮਾ ਅਤੇ ਸਾਡਾ ਸਰੀਰ ਆ, ਜਿਹਦਾ ਇਹ ਹੈ ਉਹਦਾ ਹੀ ਸਾਨੂੰ ਕਹਿੰਦੇ ਸਹਾਰਾ ਹੈਗਾ, ਉਹਦਾ ਹੀ ਆਸਰਾ ਹੈਗਾ ਸਾਨੂੰ। ਗੁਰ ਪ੍ਰਸਾਦੀ ਬੂਝੀਏ ਤਾਂ ਪਾਈਐ ਪਾਏ ਮੋਖ ਦੁਆਰ, ਨਾਨਕ ਨਾਮ ਸਲਾਹ ਤੂੰ ਅੰਤ ਨ ਪਾਰਾਵਾਰ। ਕਹਿੰਦੇ ਇਸ ਗੱਲ ਦਾ ਗੁਰੂ ਦੀ ਕਿਰਪਾ ਨਾਲ ਹੀ ਪਤਾ ਲੱਗਦਾ ਕਿ ਸਾਨੂੰ ਪਰਮਾਤਮਾ ਦਾ ਹੀ ਸਹਾਰਾ ਹੈ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ, ਫਿਰ ਅਸੀਂ ਮੁਕਤੀ ਦਾ ਦੁਆਰ ਪਾ ਲੈਂਦੇ ਹਾਂ। ਕਹਿੰਦੇ ਹੇ ਨਾਨਕ, ਤੂੰ ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਕਰਿਆ ਕਰ, ਉਹ ਪਰਮਾਤਮਾ ਜਿਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਇਸ ਬੰਨੇ ਦਾ ਅਤੇ ਉਸ ਬੰਨੇ ਦਾ ਪਰਮਾਤਮਾ ਦਾ ਕੋਈ ਅੰਤ ਨਹੀਂ ਪਾ ਸਕਦਾ। ਸ੍ਰੀ ਰਾਗ ਮਹੱਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸਬਦੀ ਸੱਚ ਪਾਇਆ, ਦੂਖ ਨਿਵਾਰਨ ਹਾਰ। ਹਾਂਜੀ, ਕਹਿੰਦੇ ਉਸ ਜੀਵ ਨੂੰ ਜਿਹਨੇ ਪਰਮਾਤਮਾ ਦੇ ਸੱਚੇ ਨਾਮ ਦਾ ਸਹਾਰਾ ਲਿਆ ਹੈ, ਆਪਣੀ ਜ਼ਿੰਦਗੀ ਦਾ ਜਿਹਨੂੰ ਆਧਾਰ ਬਣਾਇਆ ਹੈ, ਉਹਨਾਂ ਨੂੰ ਸਦਾ ਹੀ ਸੁੱਖ ਆ, ਸਦਾ ਹੀ ਆਨੰਦ ਹੈ। ਕਹਿੰਦੇ ਉਹ ਗੁਰੂ ਦੇ ਸ਼ਬਦ ਦੇ ਦੁਆਰਾ ਪਰਮਾਤਮਾ ਨੂੰ ਪਾ ਲੈਂਦੇ ਨੇ, ਉਸ ਪਰਮਾਤਮਾ ਨੂੰ ਜੋ ਦੁੱਖਾਂ ਦੀ ਨਿਵਰਤੀ ਕਰਨ ਵਾਲਾ ਹੈ। ਸਦਾ ਸਦਾ ਸਾਚੇ ਗੁਣ ਗਾਵੈ, ਸਾਚੈ ਨਾਇ ਪਿਆਰ। ਕਹਿੰਦੇ ਉਹਨਾਂ ਦਾ ਸੱਚੇ ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਪਿਆ ਹੁੰਦਾ ਹੈ ਅਤੇ ਉਹ ਸਦਾ ਹੀ ਉਸ ਸੱਚੇ ਦੇ ਗੁਣ ਗਾਉਂਦੇ ਨੇ, ਕੀਰਤੀ ਕਰਦੇ ਨੇ। ਕਿਰਪਾ ਕਰਕੇ ਆਪਣੀ ਦਿੱਤੋਨ ਭਗਤ ਭੰਡਾਰ। ਕਹਿੰਦੇ ਪਰਮਾਤਮਾ ਨੇ ਵੀ ਆਪਣੀ ਕਿਰਪਾ ਕਰਕੇ ਆਪਣੀ ਭਗਤੀ ਦੇ ਭੰਡਾਰ ਉਹਨਾਂ ਨੂੰ ਖੁੱਲ੍ਹੇ ਦਿੱਤੇ ਨੇ। ਭਗਤੀ ਮੁੱਲ ਨਹੀਂ ਵਿਕਦੀ, ਭਗਤੀ ਤੇ ਬਹੁਤ ਖੁੱਲ੍ਹਮ ਖੁੱਲ੍ਹੀ ਵਰਤ ਰਹੀ ਆ। ਇੱਕ ਜਗ੍ਹਾ 'ਤੇ ਕਬੀਰ ਜੀ ਦੀ ਬਾਣੀ ਵੀ ਆਉਂਦੀ ਆ, ਉਹ ਕਹਿੰਦੇ ਵੀ ਇਹ ਤੇ ਇੰਨਾ ਖੁੱਲ੍ਹਾ ਵਰਤ ਰਿਹਾ ਭੰਡਾਰਾ, ਕਹਿੰਦੇ ਵੀ ਜਿੱਦਾਂ ਰਾਮ ਨਾਮ ਦੀ ਲੁੱਟ ਪਈ ਹੋਈ ਆ। ਕਹਿੰਦੇ ਪਰ ਸਾਨੂੰ ਲੁੱਟਣੀ ਨਹੀਂ ਆਉਂਦੀ ਭਗਤੀ, ਸਾਨੂੰ ਕਰਨੀ ਨਹੀਂ ਆਉਂਦੀ ਭਗਤੀ। ਇੰਨੇ ਖੁੱਲ੍ਹੇ ਗੱਫੇ ਮਿਲੇ ਨੇ ਪਰ ਫਿਰ ਵੀ ਅਸੀਂ ਨਹੀਂ ਕਰਦੇ।
ਵਾਹਿਗੁਰੂ ਜੀ, ਵਾਹਿਗੁਰੂ। ਮਨ ਰੇ ਸਦਾ ਆਨੰਦ ਗੁਣ ਗਾਏ। ਕਹਿੰਦੇ ਹੇ ਮੇਰੇ ਮਨ, ਜੇ ਤੂੰ ਗੁਣ ਗਾਵੇਂ ਤਾਂ ਸਦਾ ਹੀ ਤੈਨੂੰ ਆਨੰਦ ਮਿਲੂਗਾ। ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੇ ਸਮਾਏ। ਕਹਿੰਦੇ ਜਿਹੜੀ ਸੱਚੀ ਬਾਣੀ ਆ ਗੁਰੂ ਦੀ, ਉਹਦੇ ਨਾਲ ਹੀ ਪਰਮਾਤਮਾ ਨੂੰ ਪਾ ਲਈਦਾ, ਫਿਰ ਅਸੀਂ ਪਰਮਾਤਮਾ ਦੇ ਵਿੱਚ ਸਮਾਏ ਰਹਿੰਦੇ ਹਾਂ। ਰਹਾਉ। ਸੱਚੀ ਭਗਤੀ ਮਨ ਲਾਲ ਥੀਆ, ਰਤਾ ਸਹਿਜ ਸੁਭਾਏ। ਕਹਿੰਦੇ ਉਸ ਪਰਮਾਤਮਾ ਦੀ ਜਿਹੜੀ ਭਗਤੀ ਆ, ਸੱਚੇ ਦੀ ਭਗਤੀ ਆ, ਉਹ ਵੀ ਸੱਚੀ ਆ, ਉਹਦੇ ਨਾਲ ਸਾਡਾ ਮਨ ਬਹੁਤ ਗੂੜ੍ਹਾ ਲਾਲ ਰੰਗ ਹੋ ਜਾਂਦਾ ਅਤੇ ਫਿਰ ਅਸੀਂ ਉਸ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਹੀ ਸਮਾਏ ਰਹਿੰਦੇ ਹਾਂ। ਗੁਰ ਸਬਦੀ ਮਨ ਮੋਹਿਆ, ਕਹਿਣਾ ਕਛੂ ਨਾ ਜਾਏ। ਜਿਹਵਾ ਰਤੀ ਸ਼ਬਦ ਸੱਚੈ, ਅੰਮ੍ਰਿਤ ਪੀਵੈ ਰਸ ਗੁਣ ਗਾਏ। ਹਾਂਜੀ, ਕਹਿੰਦੇ ਇਹਦੇ ਬਾਰੇ ਕੁਛ ਕਹਿ ਹੀ ਨਹੀਂ ਸਕਦੇ, ਕਹਿ ਹੀ ਨਹੀਂ ਸਕਦੇ, ਕਹਿਣ ਤੋਂ ਬਾਹਰ ਆ ਕਿ ਗੁਰੂ ਦੇ ਸ਼ਬਦ ਨਾਲ ਜਦੋਂ ਜਿਸ ਜੀਵ ਦਾ ਮਨ ਮੋਹਿਆ ਜਾਂਦਾ ਹੈ, ਕਹਿੰਦੇ ਫਿਰ ਉਹਦੀ ਜ਼ਬਾਨ ਉਹ ਪਰਮਾਤਮਾ ਦੇ ਸ਼ਬਦ ਦੇ ਵਿੱਚ ਰੱਤੀ ਰਹਿੰਦੀ ਆ, ਖੀਵੀ ਹੋਈ ਰਹਿੰਦੀ ਆ ਅਤੇ ਫਿਰ ਕਹਿੰਦੇ ਜਿੱਦਾਂ ਅੰਮ੍ਰਿਤ ਦਾ ਰਸ ਪੀਂਦੀ ਆ ਗੁਣ ਗਾ ਗਾ ਕੇ, ਮਤਲਬ ਵੀ ਇੰਨੀ ਜਿੱਦਾਂ ਪਰਮਾਤਮਾ ਦੇ ਰਸ ਵਿੱਚ ਭਿੱਜੀ ਰਹਿੰਦੀ ਆ। ਗੁਰਮੁਖ ਇਹ ਰੰਗ ਪਾਈਐ, ਜਿਸਨੂੰ ਕਿਰਪਾ ਕਰੇ ਰਜਾਏ। ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਇਹ ਰੰਗ ਚੜ੍ਹਦਾ, ਜਿਹੜਾ ਲਾਲ ਰੰਗ ਕਹਿੰਦੇ ਨੇ ਨਾ ਪਰਮਾਤਮਾ ਦੇ ਨਾਂ ਦਾ, ਇਹ ਕਹਿੰਦੇ ਜਦੋਂ ਗੁਰੂ ਦੀ ਸ਼ਰਨ ਪੈਂਦੇ ਆ ਨਾ, ਜਿਹਨੂੰ ਪਰਮਾਤਮਾ ਆਪਣੀ ਕਿਰਪਾ ਕਰਕੇ ਆਪਣੀ ਰਜ਼ਾ ਦੇ ਨਾਲ ਇਹ ਰੰਗ ਚਾੜ੍ਹਦਾ, ਫਿਰ ਗੁਰੂ ਦੀ ਸ਼ਰਨ ਪੈ ਕੇ ਉਹਨਾਂ ਨੂੰ ਇਹ ਪਰਮਾਤਮਾ ਦੀ ਭਗਤੀ ਦਾ ਲਾਲ ਰੱਤਾ ਸੂਹਾ ਰੰਗ ਚੜ੍ਹਿਆ ਰਹਿੰਦਾ। ਸੰਸਾ ਇਹ ਸੰਸਾਰ ਹੈ, ਸੁੱਤਿਆ ਰੈਣ ਵਿਹਾਏ। ਕਹਿੰਦੇ ਜਿਹੜਾ ਇਹ ਸੰਸਾਰ ਆ, ਕਹਿੰਦੇ ਇਹ ਭਰਮ ਰੂਪੀ ਹੈਗਾ, ਇੱਕ ਭਰਮ ਆ ਸੰਸਾਰ। ਕਹਿੰਦੇ ਵੀ ਮਤਲਬ ਭਰਮ ਕੀ ਹੁੰਦਾ? ਵੀ ਜਿਹੜੀ ਚੀਜ਼ ਸੱਚੀ ਨਾ ਹੋਵੇ। ਕਹਿੰਦੇ ਵੀ ਜੋ ਪਰਮਾਤਮਾ ਦੀ ਭਗਤੀ ਨਹੀਂ ਕਰਦੇ ਹੈਗੇ, ਉਹ ਜਿਹੜੀ ਆਪਣੀ ਇੱਥੋਂ ਵਾਲੀ ਜਿਹੜੀ ਰੈਣ ਆ ਸੰਸਾਰ ਦੇ ਉੱਪਰ, ਸੰਸਾਰ ਰੂਪੀ ਜਿਹੜੀ ਜ਼ਿੰਦਗੀ ਦੀ ਰਾਤ ਆ, ਉਹ ਕਹਿੰਦੇ ਵੀ ਗਾਫਲ ਇਸ ਤਰ੍ਹਾਂ ਦੁਨੀਆ ਦੇ ਵਿੱਚ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੀ ਆਪਣੀ ਲੰਘਾਈ ਜਾ ਰਹੇ ਨੇ ਜ਼ਿੰਦਗੀ।
ਇਕ ਆਪਣੇ ਭਾਣੇ ਕੱਢ ਲਇਨ, ਆਪੇ ਲਇਓਨ ਮਿਲਾਏ। ਕਹਿੰਦੇ ਇਕਨਾਂ ਨੂੰ ਪਰਮਾਤਮਾ ਨੇ ਆਪਣੇ ਭਾਣੇ ਦੇ ਵਿੱਚ ਹੀ ਇਸ ਵਿਖਿਆ ਦੇ ਵਿੱਚੋਂ, ਮਾਇਆ ਦੇ ਵਿੱਚੋਂ ਕੱਢ ਲਿਆ ਹੈ ਤੇ ਆਪਣੇ ਨਾਲ ਮਿਲਾ ਲਿਆ ਹੈ। ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਕਹਿੰਦੇ ਇਸ ਤਰ੍ਹਾਂ ਹੀ ਵੀ ਕਈ ਜੀਵਾਂ ਦੇ ਵਿੱਚੋਂ ਪਰਮਾਤਮਾ ਨੇ ਉਹਨਾਂ ਦਾ ਮਾਇਆ ਦਾ ਮੋਹ ਕੱਢ ਦਿੱਤਾ ਤੇ ਆਪ ਹੀ ਉਹਨਾਂ ਦੇ ਮਨ ਵਿੱਚ ਆ ਕੇ ਵਸ ਗਿਆ। ਆਪ ਵਡਾਈ ਦਿੱਤੀਆਂ ਗੁਰਮੁਖ ਦੇ ਬੁਝਾਏ। ਕਹਿੰਦੇ ਉਹਨਾਂ ਨੂੰ ਗੁਰੂ ਦੇ ਸਨਮੁਖ ਰੱਖ ਕੇ ਵੀ ਆਪਣਾ ਆਪ ਪਰਮਾਤਮਾ ਨੇ ਉਹਨਾਂ ਨੂੰ ਮਤਲਬ ਦਿਖਾ ਦਿੱਤਾ ਤੇ ਉਹਨਾਂ ਨੂੰ ਆਪ ਹੀ ਇਹ ਵਡਿਆਈ ਦਿੱਤੀ ਆ। ਸਭਨਾ ਕਾ ਦਾਤਾ ਏਕ ਹੈ, ਭੁੱਲਿਆਂ ਲਏ ਸਮਝਾਏ। ਕਹਿੰਦੇ ਸਾਡੇ ਸਾਰੇ ਜੀਵਾਂ ਨੂੰ ਦਾਤ ਦੇਣ ਵਾਲਾ ਉਹ ਇੱਕੋ ਹੀ ਦਾਤਾ, ਉਹ ਭੁੱਲਿਆਂ ਨੂੰ ਵੀ ਆਪੇ ਹੀ ਸਮਝਾ ਲੈਂਦਾ ਹੈ। ਇੱਕ ਆਪੇ ਆਪ ਖੁਆਇਨ, ਦੂਜੈ ਛੱਡੀਅਨ ਲਾਏ। ਕਹਿੰਦੇ ਜਿਨ੍ਹਾਂ ਨੂੰ ਖੁਆਰੀ ਵਿੱਚ ਪਾਇਆ ਹੈ, ਨਾਮ ਤੋਂ ਖੁੰਝਾਇਆ ਹੈ, ਉਹ ਵੀ ਪਰਮਾਤਮਾ ਨੇ ਆਪ ਹੀ ਖੁੰਝਾਇਆ ਹੈ ਤੇ ਇਕਨਾਂ ਨੂੰ ਕਹਿੰਦੇ ਵੀ ਮਾਇਆ ਵਿੱਚੋਂ ਕਢਵਾ ਲਿਆ ਹੈ। ਗੁਰਮਤਿ ਹਰ ਪਾਈਐ, ਜੋਤੀ ਜੋਤ ਮਿਲਾਏ। ਅਨਦਿਨ ਨਾਮੇ ਰਤਿਆ, ਨਾਨਕ ਨਾਮ ਸਮਾਏ। ਕਹਿੰਦੇ ਗੁਰੂ ਦੀ ਮੱਤ ਤੇ ਚੱਲਿਆਂ ਹੀ ਪਰਮਾਤਮਾ ਮਿਲਦਾ ਹੈ ਤੇ ਜਦੋਂ ਕੋਈ ਗੁਰੂ ਦੀ ਮੱਤ ਤੇ ਚੱਲਦਾ ਹੈ ਤਾਂ ਫਿਰ ਉਹ ਆਪਣੀ ਸੁਰਤ ਪਰਮਾਤਮਾ ਦੀ ਜੋਤ ਵਿੱਚ ਮਿਲਾ ਲੈਂਦਾ ਹੈ। ਅਨਦਿਨ ਨਾਮੇ ਰਤਿਆਂ, ਕਹਿੰਦੇ ਜੋ ਹਰ ਰੋਜ਼ ਹੀ, ਹਰ ਵੇਲੇ ਹੀ ਪਰਮਾਤਮਾ ਦੇ ਨਾਮ ਵਿੱਚ ਰੰਗੇ ਰਹਿੰਦੇ ਨੇ, ਉਹ ਹਮੇਸ਼ਾ ਹੀ ਹੇ ਨਾਨਕ ਪਰਮਾਤਮਾ ਦੇ ਨਾਮ ਵਿੱਚ ਸਮਾਏ ਰਹਿੰਦੇ ਹਨ। ਹਾਂਜੀ ਸੰਗਤ ਜੀ, ਬਹੁਤ ਹੀ ਪਿਆਰੀ ਬਾਣੀ ਹੈ, ਬਹੁਤ ਹੀ ਰਸ ਭਰੀ ਬਾਣੀ ਹੈ। ਗੁਰੂ ਅਮਰਦਾਸ ਜੀ ਆਪਾਂ ਨੂੰ ਹਰ ਇੱਕ ਤੁਕ ਦੇ ਵਿੱਚ ਹੀ ਉਸ ਪਰਮਾਤਮਾ ਦੇ ਨਾਮ ਵਿੱਚ ਰੰਗੇ ਜਾਈਏ, ਅਸੀਂ ਰੰਗੇ ਜਾਈਏ, ਇਹ ਉਪਦੇਸ਼ ਦਿੰਦੇ ਨੇ। ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ ਅਸੀਂ ਕਿ ਹੇ ਪਰਮਾਤਮਾ, ਆਪਣੇ ਨਾਮ ਦਾ ਰੰਗ ਚਾੜ੍ਹ ਦੇ ਸਾਡੇ ਮਨ ਨੂੰ ਵੀ, ਇਹ ਮਨ ਦੀ ਚੰਚਲਤਾ ਟਿਕ ਜਾਏ ਤੇ ਅਸੀਂ ਦੁੱਖਾਂ ਤੋਂ ਕਿਨਾਰਾ ਕਰ ਲਈਏ। ਹਾਂਜੀ ਸੰਗਤ ਜੀ, ਜਿਹੜੇ ਦੁੱਖ ਸੁੱਖ ਨੇ ਸਾਡੀ ਜ਼ਿੰਦਗੀ ਦੇ ਵਿੱਚ, ਉਹ ਸਾਡੇ ਆਪਣੇ ਪੁਰਾਣੇ ਕਰਮਾਂ ਦੇ ਹਿਸਾਬ ਨਾਲ ਪਰਮਾਤਮਾ ਵੱਲੋਂ ਸਾਡੇ ਲੇਖੇ ਵਿੱਚ ਲਿਖੇ ਗਏ ਨੇ। ਉਸ ਲੇਖੇ ਨੂੰ ਕੱਟ ਵੀ ਸਿਰਫ ਪਰਮਾਤਮਾ ਹੀ ਸਕਦੇ ਨੇ। ਇਹ ਬਾਣੀ ਵਿੱਚ ਬਹੁਤ ਜਗ੍ਹਾ ਤੇ ਆਉਂਦਾ ਕਿ ਸਾਡੇ ਜਿਹੜੇ ਪੂਰਬਲੇ ਕਰਮ ਨੇ, ਉਹਨਾਂ ਨੂੰ ਕੋਈ ਵੀ ਮੇਟਣਹਾਰ ਨਹੀਂ, ਮੇਟਣਹਾਰ ਸਿਰਫ ਇੱਕ ਪਰਮਾਤਮਾ।
ਅਤੇ ਜਦੋਂ ਅਸੀਂ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਹਾਂ, ਉਹਦੀ ਭਗਤੀ ਕਰਦੇ ਹਾਂ, ਉਹਦੇ ਦਿਲ ਨੂੰ ਭਾ ਜਾਂਦੇ ਹਾਂ, ਤਾਂ ਪਰਮਾਤਮਾ ਸਾਡੇ ਕਿਸੇ ਵੀ ਮਾੜੇ ਤੋਂ ਮਾੜੇ ਕਰਮ ਨੂੰ ਕੱਟ ਦਿੰਦੇ ਨੇ ਅਤੇ ਅੱਗੇ ਤੋਂ ਸਾਨੂੰ ਸਹੀ ਰਸਤਾ ਦਿਖਾ ਦਿੰਦੇ ਨੇ। ਅਤੇ ਸਾਡੇ ਲਈ ਬਣਦਾ ਕਿ ਅਸੀਂ ਪਰਮਾਤਮਾ ਅੱਗੇ ਹੀ ਢਹਿ ਪਈਏ, ਅਰਦਾਸ ਕਰੀਏ, ਗੁਰੂ ਦੀ ਸ਼ਰਨ ਪਈਏ ਅਤੇ ਫਿਰ ਸਾਨੂੰ ਉਹ ਦੁੱਖਾਂ ਨੂੰ ਝੱਲਣ ਦੀ ਸ਼ਕਤੀ ਵੀ ਦੇ ਦਿੰਦੇ ਨੇ। ਇੱਕ ਵਾਰ ਰਵਿੰਦਰਨਾਥ ਟੈਗੋਰ, ਜੋ ਹਿੰਦੀ ਦੇ ਅਧਿਆਤਮਿਕ ਕਵੀ ਨੇ, ਉਹ ਕਹਿੰਦੇ ਸੀ ਕਿ ਹੇ ਪਰਮਾਤਮਾ, ਕਿ ਮੈਂ ਕਹਿੰਦਾ ਕਿ ਦੁਨੀਆ ਦੇ ਸਾਰੇ ਦੁੱਖ ਮੈਨੂੰ ਦੇ ਦੇ। ਕਹਿੰਦੇ ਵੀ ਮੈਨੂੰ ਦੁਨੀਆ ਦੇ ਤੂੰ ਸਾਰੇ ਦੁੱਖ ਦੇ ਦੇ, ਸਾਰਾ ਟੋਕਰਾ ਦੁੱਖਾਂ ਦਾ ਭਰ ਕੇ ਮੇਰੇ ਸਿਰ 'ਤੇ ਰੱਖ ਦੇ, ਦੁਨੀਆ ਦੇ ਦੁੱਖ ਖਤਮ ਕਰ ਦੇ। ਪਰ ਕਹਿੰਦੇ ਇੱਕ ਬੇਨਤੀ ਆ ਵੀ ਉਹਨਾਂ ਦੁੱਖਾਂ ਨੂੰ ਸਹਿਣ ਦੀ ਮੈਨੂੰ ਸ਼ਕਤੀ ਦੇ ਦੇ। ਜਦੋਂ ਸਾਡੇ ਵਿੱਚ ਦੁੱਖਾਂ ਨੂੰ ਸਹਿਣ ਦੀ ਸ਼ਕਤੀ ਪਰਮਾਤਮਾ ਦੇ ਦਿੰਦੇ ਨੇ, ਫਿਰ ਸਾਨੂੰ ਉਹ ਦੁੱਖ ਦੁੱਖ ਨਹੀਂ ਲੱਗਦੇ। ਪਰ ਦੁੱਖ ਸੁੱਖ ਆਉਂਦਾ ਪਰਮਾਤਮਾ ਦੇ ਭਾਣੇ ਵਿੱਚ ਹੀ ਆ। ਜੇ ਅਸੀਂ ਉਹਨੂੰ ਦੁੱਖ ਨੂੰ ਅਤੇ ਸੁੱਖ ਨੂੰ ਪਰਮਾਤਮਾ ਦੀ ਰਜ਼ਾ ਮੰਨ ਲੈਂਦੇ ਹਾਂ, ਤਾਂ ਸਾਨੂੰ ਉਹ ਝੱਲਣਾ ਸੌਖਾ ਹੋ ਜਾਂਦਾ। ਬਸ ਇਹ ਵੀ ਉਹ ਪਰਮਾਤਮਾ ਦੀਆਂ ਦਾਤਾਂ ਨੇ ਅਤੇ ਅਸੀਂ ਬਸ ਉਹਦੇ ਅੱਗੇ ਹੀ ਅਰਜ਼ੋਈ ਕਰੀਏ ਕਿ ਪਰਮਾਤਮਾ ਤੂੰ ਹੀ ਸਾਨੂੰ ਸੱਚਾ ਮਾਰਗ ਦਿਖਾਉਣਾ, ਤੂੰ ਹੀ ਸਾਡਾ ਦੁੱਖ ਸੁੱਖ ਕੱਟਣਾ, ਜੋ ਅਸੀਂ ਆਪਣੇ ਪੂਰਬਲੇ ਕਰਮ ਵਿੱਚ ਕਰਕੇ ਹੋਏ ਕਰਮਾਂ ਦੇ ਕਾਰਨ ਹੁਣ ਭੋਗ ਰਹੇ ਹਾਂ। ਉਸ ਪਰਮਾਤਮਾ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ, ਬਸ ਸਾਨੂੰ ਮੰਗਣ ਦੀ ਜਾਚ ਆ ਜਾਏ। ਸਾਨੂੰ ਮੰਗਣ ਦੀ ਵੀ ਜਾਚ ਨਹੀਂ ਹੈਗੀ। ਉਹ ਕਹਿੰਦੇ ਵੀ ਜਿਹੜਾ ਮੰਗਤਾ, ਜਦੋਂ ਉਹ ਮੰਗਦਾ, ਆਪਾਂ ਦੇਖਦੇ ਹਾਂ ਨਾ ਕਿ ਉਹ ਕਿੰਨੀ ਵਾਰ ਉਹਨੂੰ ਉਹ ਕਿਹਾ ਜਾਂਦਾ ਕਿ ਵੀ ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ, ਪਰ ਉਹ ਆਪਣੀ ਜਿਹੜੀ ਮੰਗਣ ਦੀ ਆ, ਮਤਲਬ ਉਹ ਛੱਡਦਾ ਨਹੀਂ, ਉਹ ਮੰਗੀ ਜਾਂਦਾ। ਫਿਰ ਕਦੇ ਨਾ ਕਦੇ ਤਾਂ ਖੈਰ ਪੈ ਹੀ ਜਾਂਦੀ ਆ। ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਗੁਰਬਾਣੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਹੀ ਅਨੇਕਾਂ ਹੀ ਗਲਤੀਆਂ ਹੁੰਦੀਆਂ ਨੇ ਜੀ, ਮੈਨੂੰ ਮੁਆਫੀ ਦੇਣੀ। ਸੱਚੇ ਪਾਤਸ਼ਾਹ ਪਰਮੇਸ਼ਰ ਜੀ, ਆਪ ਦੀ ਅਣਜਾਣ ਬੱਚੀ ਨੂੰ ਸੁਮੱਤ ਬਖਸ਼ੋ ਜੀ। ਅੱਗੇ ਤੋਂ ਠੀਕ ਢੰਗ ਨਾਲ ਗੁਰਬਾਣੀ ਵਿਚਾਰ ਕਰਨ ਦੀ ਸੁਮੱਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।